ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ aniket sharma. ਤਾਂ ਗਲੀਆਂ ਦੀ ਹਾਲਤ ਤੇ ਰੋਡਾਂ ਦੀ ਹਾਲਤ ਹੁਸ਼ਿਆਰਪੁਰ ਸ਼ਹਿਰ ਦੀ ਤਾਂ ਤੁਹਾਨੂੰ ਪਤਾ ਹੈ ਖਰਾਬ ਹੀ ਹੈ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹਾਂ ਵਾਰਡ ਨੰਬਰ 34 ਵਿਖੇ, ਤਾਂ ਜਿੱਥੇ ਕੱਚੇ ਟੋਬੇ ਤੋਂ ਵਕੀਲਾ ਬਾਜ਼ਾਰ ਨੂੰ ਇਹ ਰਸਤਾ ਜਾਂਦਾ ਹੈ। ਤਾਂ ਗਲੀ ਇੱਥੋਂ ਦੀ ਬੁਰੀ ਤਰ੍ਹਾਂ ਦੇ ਨਾਲ ਪੱਟੀ ਹੋਈ ਹੈ। ਜਿਹੜੇ ਵਸਨੀਕ ਨੇ ਇੱਥੋਂ ਦੇ, ਉਹਨਾਂ ਨੂੰ ਲਾਂਘੇ ਦੇ ਵਿੱਚ ਸਮੱਸਿਆ ਆ ਰਹੀ ਹੈ। ਉਹਨਾਂ ਦੇ ਘਰੇ ਜਿਹੜੇ ਕਿ ਮਲਬੇ ਦੇ ਢੇਰ ਲੱਗੇ ਹੋਏ ਨੇ, ਪਾਣੀ ਦੀ ਨਿਕਾਸੀ ਦਾ ਇੱਥੇ ਸਹੀ ਪ੍ਰਬੰਧ ਨਹੀਂ ਹੈਗਾ। ਤਾਂ ਮਹੱਲੇ ਵਾਲੇ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੀ ਜਿਹੜੀ ਕਿ ਸਮੱਸਿਆ ਆ ਰਹੀ ਹੈ। ਹਾਂਜੀ ਮੈਮ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੀਤੂ।
ਕਿਹੜਾ ਮੁਹੱਲਾ ਪੈਂਦਾ ਇਹ?
ਕੱਚਾ ਟੋਬਾ।
ਮੈਮ, ਕੀ ਸਾਰੀ ਸਮੱਸਿਆ ਆ ਰਹੀ ਹੈ ਤੇ ਕਦੋਂ ਦੀ ਸਮੱਸਿਆ ਆ ਰਹੀ ਪਈ ਹੈ?
ਇਹ ਸਮੱਸਿਆ ਹੈਗੀ 8 ਮਹੀਨਿਆਂ ਦੀ, ਸਰਦੀਆਂ ਦੀ। ਸਰਦੀਆਂ ਦਾ ਸਾਡਾ ਆਹ ਇੱਧਰਲੇ ਪਾਸੇ ਦਿਖਾ ਦਿਓ, ਚੱਲਦੀ ਪਈ ਆ ਕੰਮ ਤੇ ਉਹ ਸਾਰਾ ਵਿੱਚ ਹੀ ਛੱਡ ਗਏ ਆ ਵਿਜੇ ਅਗਰਵਾਲ ਸਾਹਿਬ ਜੀ, ਹੈ ਨਾ। ਕਹਿੰਦੇ ਮੈਂ ਅੱਜ ਆਂਦੇ ਆ, ਫੇਰ ਛੱਡ ਜਾਂਦੇ, ਆਂਦੇ ਆ, ਛੱਡ ਜਾਂਦੇ ਆ। ਨਿਕਲਣ ਵਾਲਿਆਂ ਨੂੰ ਪ੍ਰੋਬਲਮ ਹੁੰਦੀ ਆ, ਬੱਚਿਆਂ ਨਾਲ ਜਿਹੜੇ ਨਿਕਲਦੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਆ। ਤੇ ਹੁਣ ਉਹ ਅੱਜ ਆਏ ਸੀਗੇ, ਕੰਪਲੇਨ ਕੀਤੀਆਂ ਸੀ ਬਹੁਤ, ਫੇਰ ਆਏ ਆ ਜਾ ਕੇ। ਹੁਣ ਕਹਿੰਦੇ ਜੀ ਅਸੀਂ ਨਹੀਂ ਕੁਛ ਕਰਨਾ ਤੇ ਜਿੱਥੇ ਸਾਡੀ ਕੰਪਲੇਨ ਹੁੰਦੀ ਕਰਾ ਦਿਓ।
ਨਹੀਂ, ਜਦੋਂ ਆਂਦੇ ਆ ਤੁਸੀਂ ਉਹਨਾਂ ਨੂੰ ਸਮੱਸਿਆ ਦੱਸਦੇ ਆ, ਕੀ ਕਹਿੰਦੇ ਨੇ ਉਹ?
ਸਮੱਸਿਆ ਦੱਸਦੇ ਆ, ਕਹਿੰਦੇ ਮੈਂ ਪਹਿਲਾਂ ਵਿੱਚ ਕਹੋਗੇ ਕਰ ਦੇਵਾਂਗੇ, ਠੇਕੇਦਾਰ ਦਾ ਕੰਮ ਆ, ਇੱਦਾਂ ਇੱਦਾਂ ਆ, ਪਰ ਅੱਜ ਸਾਫ਼ ਜਵਾਬ ਦੇ ਗਏ ਆ ਕਿ ਅਸੀਂ ਕੁਛ ਨਹੀਂ ਕਰਨਾ, ਜਿੱਥੇ ਸਾਡੀ ਕੰਪਲੇਂਟ ਹੁੰਦੀ ਕਰਾ ਦਿਓ।
ਅੱਛਾ, ਸਿੱਧਾ ਹੀ ਕਹਿ ਗਏ ਨੇ ਆਪਾਂ ਨਹੀਂ ਕੁਝ ਕਰਨਾ, ਜਿੱਥੇ ਕੰਪਲੇਂਟ ਹੁੰਦੀ ਆ ਕਰਾ ਦਿਓ।
ਹਾਂਜੀ, ਸਾਰੇ ਮਹੱਲੇ ਵਾਲੇ ਸਾਹਮਣੇ ਕਹਿ ਕੇ ਗਏ ਅੱਜ। ਹਾਂਜੀ, ਸਾਰੇ ਮਹੱਲੇ ਵਾਲੇ ਸਾਹਮਣੇ ਕਹਿ ਕੇ ਗਏ ਅੱਜ।
ਤੁਸੀਂ ਕੀ ਮੰਗ ਕਰਦੇ ਹੋ ਹੁਣ, ਕੀ ਚਾਹੁੰਦੇ ਹੋ ਇਸ ਦਾ ਸਮਾਧਾਨ?
ਸਾਡਾ ਸਮਾਧਾਨ ਇਹ ਹੋਣਾ ਚਾਹੀਦਾ ਕਿ ਸਾਡੀ ਗਲੀ ਜਿੱਦਾਂ ਹੈਗੀ ਪੂਰੀ ਉੱਦਾਂ ਪ੍ਰੋਪਰ ਤਰੀਕੇ ਨਾਲ ਬਣ ਜਾਵੇ, ਨਾਲੇ ਪਾਣੀ ਦਾ ਨਿਕਾਸੀ ਆ ਉਹ ਚੰਗੀ ਤਰ੍ਹਾਂ ਹੋ ਜਾਵੇ। ਤੇ ਵਿਜੇ ਅਗਰਵਾਲ ਸਾਡੇ ਹੁਣ MC ਦੇ ਰਹਿਣ ਦੇ ਕਾਬਲ ਹੈ ਨਹੀਂ ਗੇ, ਜੋ ਉਹਨਾਂ ਨੇ ਸਾਡੀ ਗਲੀ ਦਾ ਹਾਲ ਕੀਤਾ 8 ਮਹੀਨਿਆਂ ਦਾ। ਹਾਂਜੀ।
ਸੋ ਹੋਰ ਵੀ ਇੱਥੇ ਮੌਜੂਦ ਨੇ ਲੋਕ ਵੀ ਮੁਹੱਲੇ ਦੇ। ਹਾਂਜੀ ਮੈਮ, ਕਿਆ ਨਾਮ ਹੈ ਜੀ ਤੁਹਾਡਾ?
ਸਾਰਿਕਾ।
ਮੈਮ, ਕਦੋਂ ਦੀ ਇਹ ਸਮੱਸਿਆ ਆ ਰਹੀ ਹੈ ਤੇ ਕੀ ਕੁਝ ਹੱਲ ਚਾਹੁੰਦੇ ਹੋ? ਕਿੰਨੀ ਕੁ ਵਾਰੀ ਜਿਹੜਾ ਕਿ ਉਹਨਾਂ ਦੇ ਕੰਨੋਂ ਇਸ ਸਮੱਸਿਆ ਨੂੰ ਕੱਢ ਚੁੱਕੇ ਹੋ?
ਭਾਜੀ, ਉਹਦੀ ਤਾਂ ਕੋਈ ਗਿਣਤੀ ਨਹੀਂ ਹੈ ਨਾ। ਉਹ ਜਦੋਂ ਆਉਂਦੇ ਆ, ਉਹ ਉਹਨਾਂ ਨੂੰ ਇੱਕ ਪ੍ਰੋਬਲਮ ਆ, ਉਹਨਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ, ਉਹਨਾਂ ਨੇ ਆਪਣੀ ਹੀ ਗੱਲ ਕਰਨੀ ਹੈ, ਠੀਕ ਹੈ। ਘੱਟੋ ਘੱਟ 8 ਮਹੀਨੇ ਹੋ ਗਏ ਇਸ ਪ੍ਰੋਬਲਮ ਤੋਂ ਸਾਨੂੰ ਜੂਝਦੇ ਹੋਏ, ਔਰ ਅੱਜ ਜੇ ਉਹਨਾਂ ਨੂੰ ਅਸੀਂ ਬੋਲੇ ਆ ਤਾਂ ਉਹ ਕਹਿ ਰਹੇ ਆ ਕਿ ਮੇਰੀ ਕੋਈ ਪ੍ਰੋਬਲਮ ਨਹੀਂ। ਜਿੱਥੇ ਤੱਕ ਕਹਿੰਦੇ, ਬੜੀ ਕੌਨਫੀਡੈਂਸ ਨਾਲ ਇਹ ਗੱਲ ਕਹਿ ਕੇ ਗਏ ਕਿ ਜਿੱਥੇ ਤੱਕ ਤੁਹਾਡੀ ਕੰਪਲੇਂਟ ਹੁੰਦੀ ਤੁਸੀਂ ਕਰ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਪੈਸਿਆਂ ਦੇ ਸਿਰ ਤੇ ਜਿੱਤੇ ਆ। ਔਰ 2 ਮਹੀਨੇ ਪਹਿਲਾਂ ਮੈਂ mayor ਸਾਹਿਬ ਕੋਲ ਵੀ ਗਈ ਸੀ, ਉਹਨਾਂ ਨੇ ਠੇਕੇਦਾਰ ਨੂੰ ਬੁਲਾਇਆ, ਠੇਕੇਦਾਰ ਸਾਫ਼ ਗੱਲਾਂ ਤੋਂ ਮੁੱਕਰ ਗਿਆ। mayor ਸਾਹਿਬ ਨੇ ਕਿਹਾ ਸੀਗਾ ਕਿ ਤੁਹਾਡਾ ਇੱਕ ਹਫ਼ਤੇ 'ਚ ਕੰਮ ਹੋ ਜਾਊਗਾ, ਪਰ ਕੋਈ ਕੰਮ ਨਹੀਂ ਹੋਇਆ। ਔਰ ਸਾਡੇ ਕੋਲ 2-2 ਹਜ਼ਾਰ ਰੁਪਈਆ ਐਕਸਟਰਾ ਮੰਗਦੇ ਪਏ ਆ ਕਿ ਜੇ ਤੁਸੀਂ ਆਪਣਾ ਹੌਦੀਆਂ ਬਾਹਰ ਕੱਢਣੀਆਂ ਜਾਂ ਕੁਝ ਵੀ ਕਰਨਾ ਆ ਤਾਂ ਸਾਨੂੰ 2-2 ਹਜ਼ਾਰ ਰੁਪਈਆ ਐਕਸਟਰਾ ਦਿਓ। ਅਸੀਂ ਕਿਉਂ ਦੇਈਏ 2-2 ਹਜ਼ਾਰ ਰੁਪਈਆ ਐਕਸਟਰਾ, ਹਨਾ? ਉਸ ਤੋਂ ਬਾਅਦ ਜੇ ਅੱਜ ਵੀ ਅਸੀਂ ਕੰਪਲੇਂਟ ਕਰਕੇ ਬੁਲਾਇਆ ਹੈ, ਉਹ ਅੰਸ਼ੂ ਜੀ ਹੁਣੀ ਆ, ਅਸੀਂ ਮਹੱਲੇ ਵਾਲੇ ਆ, ਤਾਂ ਉਹ ਬੜੀ ਕਲੀਅਰਲੀ ਹਰ ਗੱਲ ਤੋਂ ਮੁੱਕਰ ਜਾਂਦੇ ਆ। ਤਾਂ ਫਿਰ ਉਹਨਾਂ ਨੂੰ ਕੋਈ ਇਸ ਅਹੁਦੇ 'ਤੇ ਰਹਿਣ ਦਾ ਹੱਕ ਥੋੜ੍ਹਾ ਆ ਜੇ ਉਹਨਾਂ ਨੇ ਸਾਡੀ ਕੋਈ ਪ੍ਰੋਬਲਮ ਨਹੀਂ। ਮਹੱਲੇ 'ਚ ਪਾਣੀ ਚਲੇ ਜਾਵੇ, ਉਹਨਾਂ ਨੇ ਕਦੀ ਕੋਈ ਨਹੀਂ ਕੀਤਾ। ਤੁਸੀਂ ਇੱਧਰੋਂ ਤਾਂ ਚਲੋ ਹੈ ਹੈ, ਉੱਧਰੋਂ ਵੀ ਪੁੱਟਤੀ, ਸਾਡੀ ਗੱਡੀਆਂ ਨਹੀਂ ਆ ਸਕਦੀਆਂ, ਸਾਡੇ ਸਕੂਟਰ ਨਹੀਂ ਆ ਸਕਦੇ।
ਮਤਲਬ ਮੱਛਰਾਂ ਨੇ ਬੁਰਾ ਹਾਲ ਕੀਤਾ ਆ। ਕੱਲ ਕੋਈ ਬਿਮਾਰੀ ਆ ਜਾਏਗੀ ਤਾਂ ਫਿਰ ਅਸੀਂ ਕਿੱਦਾਂ ਫੇਸ ਕਰਾਂਗੇ ਕਿਸੇ ਚੀਜ਼ ਨੂੰ?
ਮੈਡਮ, ਕੁੱਲ ਕਿੰਨਾ ਕੁ ਸਮਾਂ ਹੋ ਗਿਆ ਹੈ ਤੁਹਾਨੂੰ ਇਹ ਪ੍ਰੋਬਲਮ ਨੂੰ ਫੇਸ ਕਰਦੇ ਹੋਏ?
ਨਵੰਬਰ ਮਹੀਨੇ ਦਾ ਸਟਾਰਟ ਆ, ਤਾਂ ਉਦੋਂ ਕਹਿ ਰਹੇ ਸੀ ਕਿ ਤੁਹਾਨੂੰ ਰੰਗੀਨ ਗਲੀਆਂ ਬਣਵਾ ਕੇ ਦਵਾਂਗੇ। ਨਵੰਬਰ ਤੋਂ ਦੇਖੋ ਜੁਲਾਈ ਦਾ ਵੀ ਮਿਡਲ ਹੋ ਗਿਆ ਆ, ਪਰ ਹਜੇ ਤੱਕ ਕੋਈ ਸਮੱਸਿਆ ਦਾ ਸਾਡਾ ਹੱਲ ਹੀ ਨਹੀਂ ਹੋਇਆ। ਉਹ ਬਦਤਮੀਜ਼ ਇੰਨੇ ਆ ਨਾ, ਸੌਰੀ ਕਿ ਉਹ ਵੱਡੇ ਆ, ਪਰ ਉਹ ਬਦਤਮੀਜ਼ ਇੰਨੇ ਕਿ ਉਹਨਾਂ ਨਾਲ ਗੱਲ ਕਰਨਾ ਵੀ ਬੇਕਾਰ ਆ।
ਅੱਛਾ, ਮਤਲਬ ਜਦੋਂ ਤੁਸੀਂ ਆਪਣੀ ਕੰਪਲੇਂਟ ਉਹਨਾਂ ਨੂੰ ਦੱਸਦੇ ਹੋ ਤਾਂ ਅੱਜ ਆਏ ਵੀ ਨਹੀਂ, ਤਾਂ ਉਹ ਸਿੱਧਾ ਕਹਿ ਕੇ ਗਏ ਨੇ ਕਿ ਜਿੱਥੇ ਮਰਜ਼ੀ ਕੰਪਲੇਂਟ ਕਰ ਦਿਓ, ਕੰਮ ਨਹੀਂ ਹੋਣਾ।
ਹਾਂ, ਉਹ ਹਾਂਡਾ ਸਾਹਿਬ ਨੇ ਗੱਲ ਕੀਤੀ ਆ, ਉਹਨਾਂ ਨੂੰ ਕਲੀਅਰ ਕਹਿ ਕੇ ਗਏ ਆ, ਉਹਨਾਂ ਨੇ ਰਿਕੁਐਸਟ ਵੀ ਕੀਤੀ ਹੈ ਕਿ ਤੁਸੀਂ ਪਾਈਪ ਪਾ ਦਿਓ, ਨਿਕਾਸੀ ਸਿੱਧੀ ਕਰ ਲਓ। ਹੌਦੀਆਂ ਦਾ ਤਾਂ ਫਿਰ ਉਹੀ ਆ, ਸੀਵਰੇਜ 'ਚ ਹੌਦੀਆਂ ਪਾਣਗੇ, ਸੀਵਰੇਜ ਭਰੇਗਾ, ਹੌਦੀਆਂ 'ਚੋਂ ਪਾਣੀ ਫਿਰ ਸਾਡੇ ਅੰਦਰਾਂ 'ਚ ਆਏਗਾ। ਅਸੀਂ ਹੌਦੀਆਂ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਸਿੱਧੀ ਪਾਈਪ ਪਵੇ, ਇੱਕ ਮੇਨ ਸੀਵਰੇਜ 'ਚ ਤੁਸੀਂ ਪਾ ਦਿਓ, ਗੰਦ ਖਤਮ। ਇਹੀ ਉਹਨਾਂ ਕੋਲ ਕੰਮ ਨਹੀਂ ਹੋ ਰਿਹਾ, ਇੱਕ ਛੋਟਾ ਜਿਹਾ ਕੰਮ ਇਹੀ ਨਹੀਂ ਉਹਨਾਂ ਕੋਲ ਹੋ ਰਿਹਾ ਕਿ ਇੱਕ ਪਾਈਪ ਦਾ ਖਰਚਾ ਬਚਾਉਣਾ ਉਹਨਾਂ ਨੇ ਆਪਣਾ।
ਮੁਹੱਲੇ ਵਾਸੀ ਵੀ ਮੌਜੂਦ ਨੇ, ਹੋਰ ਵੀ ਲੋਕ ਮੌਜੂਦ ਨੇ ਇੱਥੇ ਰਹਿਣ ਦੇ ਵਸਨੀਕ ਨੇ ਜਿਹੜੇ ਕਿ ਇੱਥੋਂ ਦੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਗੌਰਵ।
ਕਦੋਂ ਦੀ ਇਹ ਸਮੱਸਿਆ ਆ ਰਹੀ ਪਈ ਹੈ ਤੇ ਕਿੰਨੀ ਕੁ ਵਾਰੀ ਤਕਰੀਬਨ ਅਧਿਕਾਰੀਆਂ ਕੋਲ ਜਾ ਚੁੱਕੇ ਹੋ?
6-7 ਮਹੀਨੇ ਤੋਂ, 8 ਮਹੀਨੇ ਤੋਂ ਇਹ ਸਮੱਸਿਆ ਹੈਗੀ ਆ ਗਲੀ ਵਾਲਿਆਂ ਨੂੰ। ਤਾਂ ਅਸੀਂ MC ਸਾਹਿਬ ਨੂੰ ਰਿਕੁਐਸਟ ਵੀ ਕੀਤੀ ਤਿੰਨ ਚਾਰ ਵਾਰੀ। ਉਹ ਆਂਦੇ, ਆਪਣੇ ਹਿਸਾਬ ਨਾਲ ਕੰਮ ਸ਼ੁਰੂ ਕਰਵਾਉਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਪਰ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇਹ ਸਿਰੇ ਨਹੀਂ ਕੰਮ ਚੜ੍ਹਦਾ ਪਿਆ। ਹੌਦੀਆਂ ਬਣਾਤੀਆਂ ਲੋਕਾਂ ਦੇ ਘਰਾਂ ਦੇ ਸਾਹਮਣੇ, ਹੌਦੀਆਂ ਦੇ ਨਾਲ ਉਲਟਾ ਹੋਰ ਜ਼ਿਆਦਾ ਗੰਦ ਪੈ ਗਿਆ ਹੈ। ਤਾਂ ਜੇ ਉਹਨਾਂ ਨੂੰ ਕਹੀਏ ਕਿ ਇਹ ਕੰਮ ਠੀਕ ਨਹੀਂ ਹੈਗਾ, ਤਾਂ ਅਗਲੇ ਕਹਿੰਦੇ ਫਿਰ ਜਿੱਥੋਂ ਹੁੰਦਾ ਕਰਵਾ ਲਓ ਜੀ, ਅਸੀਂ ਨਹੀਂ ਕਰਵਾ ਸਕਦੇ।
ਇਹ ਮਲਬਾ ਜਿਹੜਾ ਕਿ ਘਰਾਂ ਮੂਹਰੇ ਪਿਆ ਹੈ, ਕਿੰਨੀ ਕੁ ਦੇਰ ਤੋਂ ਤਕਰੀਬਨ ਪਿਆ ਹੋਇਆ, ਕਿੰਨਾ ਕੁ ਸਮਾਂ ਹੋ ਚੁੱਕਿਆ ਇਹਨੂੰ?
ਆਹ ਤਾਂ 2 ਕੁ ਮਹੀਨੇ ਹੋ ਗਏ ਜੀ ਦੇਖਦਿਆਂ ਨੂੰ, ਮਲਬਾ ਇੱਦਾਂ ਹੀ ਪਿਆ, ਗਲੀ ਸਾਰੀ ਪੱਟੀ ਪਈ ਜੀ, ਗੰਦ ਪਿਆ ਹੈ, ਬੁਰਾ ਹਾਲ ਆ।
ਅੱਛਾ, ਤੇ ਤੁਸੀਂ ਜਦੋਂ ਉਹਨਾਂ ਨੂੰ ਸਮੱਸਿਆ ਦੱਸਦੇ ਹੋ, ਕੀ ਕੁਝ ਜਵਾਬ ਦਿੰਦੇ ਨੇ ਅੱਗੇ?
ਵੈਸੇ ਤਾਂ ਉੱਦਾਂ ਤਾਂ ਇਹ ਮਿਲਦੇ ਹੀ ਨਹੀਂ। ਜੇ ਕਿਤੇ ਆ ਜਾਣ ਭੁੱਲ ਭੁਲੇਖੇ ਇੱਧਰ ਨੂੰ ਚੱਕਰ ਮਾਰ ਜਾਣ, ਤਾਂ ਫਿਰ ਆਹੀ ਜਵਾਬ ਹੈ ਜੀ, ਜਿਹਦੇ ਕੋਲ ਹੁੰਦਾ ਕਰਵਾ ਲਓ ਜੀ, ਆਪਾਂ ਤਾਂ ਕੁਛ ਨਹੀਂ ਕਹਿ ਸਕਦੇ, ਸਾਨੂੰ ਤਾਂ ਆਉਂਦਾ ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ ਇਹਦੇ ਬਾਰੇ। ਹੁਣ ਉਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ ਜੀ?
ਕਿਹੜੇ ਤਿੱਖੇ ਸ਼ਬਦਾਂ 'ਚ ਜਗਾਉਣਾ ਚਾਹੋਗੇ ਉਹਨਾਂ ਨੂੰ?
ਇਹ ਤਾਂ ਹੁਣ ਸਰਕਾਰ ਨੂੰ ਜਾਂ ਆਪਣੇ ਵੱਡੇ ਉੱਚ ਅਧਿਕਾਰੀਆਂ ਨੂੰ ਚਾਹੀਦਾ ਆ ਕਿ ਇਹਨਾਂ ਨੂੰ ਪੁੱਛਿਆ ਜਾਵੇ ਕਿ ਇਹ ਗਲੀ ਵੈਸੇ ਤਾਂ ਸੁਣਨ 'ਚ ਇਹੀ ਆਇਆ ਸੀ ਕਿ ਨਵੀਂ ਬਣੇਗੀ, ਪਰ ਇਹਨਾਂ ਨੇ ਉਹੀ ਗਲੀ ਦੇ ਉਹੀ ਟਾਈਲਾਂ ਪੱਟ ਕੇ ਪੁਰਾਣੀਆਂ, ਉਹੀ ਪੁਰਾਣੀਆਂ ਹੀ ਲਗਾਈ ਜਾਂਦੇ ਪਏ ਆ।
ਅੱਛਾ, ਗਲੀ ਦਾ ਲੈਵਲ ਵੀ ਉੱਪਰ ਥੱਲੇ ਹੈ, ਉਹਦੇ ਕਰਕੇ ਹੀ ਹੈ ਨਾ?
ਬਿਲਕੁਲ ਟੋਟਿਆਂ ਦੇ ਵਿੱਚ ਕੰਮ ਚੱਲਦਾ ਜੀ, ਜਿੱਥੇ ਗਲੀ ਖਤਮ ਹੁੰਦੀ ਆ ਉੱਥੋਂ ਪੱਟੀ ਜਾਂਦੇ, ਕਦੀ ਵਿੱਚ ਘਰੋਂ ਪੱਟੀ, ਜਿੱਥੋਂ ਸ਼ੁਰੂਆਤ ਹੁੰਦੀ ਉੱਥੋਂ ਗਲੀ ਪੱਟੀ ਨਹੀਂ।
ਸੋ ਇਹ ਵਾਰਡ ਦੇ ਲੋਕ ਵੀ ਸੀਗੇ ਸਾਡੇ ਨਾਲ, ਤੇ ਹੁਣ ਅਸੀਂ MC ਸਾਹਿਬ ਦੇ ਨਾਲ ਵੀ ਫੋਨ ਤੇ ਗੱਲਬਾਤ ਕਰਾਂਗੇ, ਦੇਖਾਂਗੇ ਉਹਨਾਂ ਦਾ ਕੀ ਕਹਿਣਾ ਹੈ ਇਸ ਸਮੱਸਿਆ ਨੂੰ ਲੈ ਕੇ। ਸੋ ਫੋਨ ਕਾਲ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਤੇ ਚੱਕਦੇ ਨੇ ਜਿੱਦਾਂ ਉਹ ਗੱਲਬਾਤ ਸ਼ੁਰੂ ਕਰਦੇ ਉਹਨਾਂ ਦੇ ਨਾਲ।
ਸੋ ਫੋਨ ਜਿਹੜਾ ਕਿ ਨਹੀਂ ਚੱਕਿਆ ਗਿਆ, ਇੱਕ ਵਾਰੀ ਦੁਬਾਰਾ ਉਹਨਾਂ ਨੂੰ ਫੋਨ ਲਾ ਕੇ ਦੇਖਾਂਗੇ ਕਿ ਕੀ ਕੁਝ ਕਹਿਣਾ ਹੈ ਉਹਨਾਂ ਦਾ। ਸੋ MC ਸਾਹਿਬ ਨੂੰ ਵੀ ਜਿਹੜੀ ਕਿ ਮਹੱਲੇ ਵਾਲਿਆਂ ਦੀ ਸਮੱਸਿਆ ਸੁਣ ਕੇ ਫੋਨ ਕੀਤਾ ਗਿਆ ਸੀ ਸਾਡੇ ਵੱਲੋਂ, ਪਰ ਜਿਹੜੇ ਕਿ ਫੋਨ ਉਹਨਾਂ ਵੱਲੋਂ ਨਹੀਂ ਚੱਕਿਆ ਜਾ ਰਿਹਾ। ਹੋ ਸਕਦਾ ਹੈ ਕਿਤੇ ਵਿਅਸਤ ਹੋਵਣਗੇ ਜਾਂ ਜ਼ਰੂਰ ਬੈਕ ਕਾਲ ਆਉਂਦੀ ਹੈ ਤਾਂ ਅਸੀਂ ਉਹਨਾਂ ਦਾ ਵੀ ਪੱਖ ਲਵਾਂਗੇ ਇਸ ਮਾਮਲੇ ਨੂੰ ਲੈ ਕੇ। ਤਾਂ ਦੂਜੇ ਪਾਸੇ ਮਹੱਲੇ ਵਾਲਿਆਂ ਦਾ ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਬੱਚੇ ਵੀ ਗਲੀਆਂ ਵਿੱਚ ਖੇਡਦੇ ਨੇ ਜਾਂ ਲੋਕ ਇੱਥੋਂ ਗੁਜ਼ਰਦੇ ਨੇ, ਬੀਬੀਆਂ ਭੈਣਾਂ ਨੇ ਬੱਚਿਆਂ ਨੂੰ ਟਿਊਸ਼ਨ ਤੋਂ ਛੱਡਦੀਆਂ ਨੇ, ਸਕੂਲੋਂ ਲੈਣ ਜਾਂਦੀਆਂ ਨੇ, ਤਾਂ ਲਾਂਘੇ ਦੇ ਵਿੱਚ ਉਹਨਾਂ ਨੂੰ ਸਮੱਸਿਆ ਆ ਰਹੀ ਹੈ। ਅਸੀਂ ਵੀ ਬੇਨਤੀ ਕਰਨਾ ਚਾਹਾਂਗੇ ਕਿ ਇਸ ਗਲੀ ਦੇ ਜ਼ਰੂਰ ਹੱਲ ਕਰਵਾਇਆ ਜਾਵੇ ਜਿਹੜੀ ਵੀ ਸਮੱਸਿਆ ਨਾਲ ਲੋਕ ਜੂਝ ਰਹੇ ਨੇ। ਮਲਬਾ ਵੀ ਕਾਫੀ ਦੇਰ ਤੋਂ ਇੱਥੇ ਪਿਆ ਹੋਇਆ ਹੈ, ਤਾਂ ਇਸ ਦਾ ਹੱਲ ਜ਼ਰੂਰ ਹੋਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਇੱਥੋਂ ਲਾਂਘੇ ਦੇ ਵਿੱਚ ਸਮੱਸਿਆ ਨਾ ਆ ਸਕੇ। ਕੈਮਰਾਮੈਨ ਮਨਵੀਰ ਮੇਟੀਆਨਾ ਦੇ ਨਾਲ ਮੈਂ aniket sharma, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation, GNA University. Inspiring.